ਹਾਂਜੀ, ਕੀ ਹਾਲ ਚਾਲ? ਆ ਗਏ ਇੱਕ ਹੋਰ ਵੀਡੀਓ ਦੇ ਨਾਲ ਤੇ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ Jassi roaster ਤੇ। ਜੇ ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਉਦੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਆਪਾਂ ਕਿਹਦੀ ਠੋਕਣੀ ਹੈ ਮੰਜੀ। ਤੁਹਾਡੇ ਦਿਲਾਂ ਦੀ ਸ਼ਾਨ, ਛੱਤਰ ਖਾਨ ਦੀ ਦੁਕਾਨ, ਤੁਸੀਂ ਪਿਆਰ ਨਾਲ ਮੁਸ਼ਕਪ੍ਰੀਤ ਤੇ ਮੈਂ ਰੱਖਿਆ ਪਿੱਠਲਪ੍ਰੀਤ ਉਹਦਾ ਨਾਮ। ਸਵਾਗਤ ਕਰੋ ਤਾੜੀਆਂ ਨਾਲ mehakpreet kaur, ਜਿਹਦਾ ਛੋਟਾ ਹਜੇ ਸਮਾਨ।
You family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਮੈਂ ਸੀਜੀ।
ਐਵਰੀਵਨ ਤਾਂ ਸਾਰੇ ਵਧੀਆ, ਪਰ ਤੇਰੀ ਹਾਲਤ ਖਰਾਬ ਹੋਊ, ਕਿਉਂਕਿ ਅੱਜ ਮੈਂ ਤੇਰੀ ਭਿਉਂ ਭਿਉਂ ਕੇ ਮਾਰਨੀ ਹੈ, ਤੇਰੀ ਹੀ ਲਾ ਕੇ ਜੁੱਤੀ। ਬਾਕੀ ਛੱਡੋ, ਪਹਿਲਾਂ ਮਾਰ ਹੀ ਨਾ ਲਵਾਂ ਤੁਹਾਡੇ ਨਾਲ ਚਾਰ ਗੱਲਾਂ। ਪਹਿਲਾਂ ਇਹਦੇ ਬਲੌਗ ਦੀ ਗੱਲ ਕਰੀਏ ਤਾਂ ਖੱਟਣ ਪਾਉਣ ਨੂੰ ਕੁਛ ਨਹੀਂ, ਇੱਕ ਟਮਾਟਰ ਵਰਗਾ ਬੂਥਾ ਤੇ ਸਿਗਰਟ ਵਰਗੀਆਂ ਨਾਸਾਂ। ਕੈਮਰਾ ਖੋਲ੍ਹ ਕੇ ਬਲੌਗ 'ਚ ਦਿਖਾਊ, ਫੇਰ ਕੈਮਰਾ ਕੱਦੂਆਂ ਵੱਲ ਘੁਮਾਊ। ਉਹ ਸੌਰੀ, ਇਹਦੇ ਤਾਂ ਸੰਤਰੇ ਆ, ਉਹ ਵੀ ਕੱਚੇ। ਬਲੌਗ ਕਰਕੇ ਸਟਾਰਟ, ਕੰਮ ਤੇ ਚਲੀ ਜਾਂਦੀ ਐ, ਜਾਂਦੀ ਜਾਂਦੀ ਚਿੱਤੜ ਦਿਖਾਊ।
ਇਹਦੇ ਤਾਂ ਹੈ ਨਹੀਂ।
ਕੰਮ ਤੋਂ ਆਉਂਦੀ ਐ, 3-4 ਮਿੰਟ ਸੇਮ ਗੱਲਾਂ ਭੋਰਦੀ ਐ, ਮੈਨੂੰ ਰੀਲਾਂ ਬਣਾਉਣ ਨੂੰ ਟਾਈਮ ਨਹੀਂ ਲੱਗਿਆ। ਬਲੌਗ ਦਾ ਇਹਨੂੰ ਬੀ ਨਹੀਂ ਆਉਂਦਾ, ਇਹ ਟੱਟੂ ਦੀ ਬਲੌਗਰ ਬਣੂਗੀ। ਬਸ ਬਲੌਗ ਇਹਦਾ ਇੰਨਾ ਕੀ ਹੁੰਦਾ, ਖਤਮ ਹੈ ਕੰਮ। ਹੁਣ ਇਹਦੀਆਂ ਰੀਲਾਂ ਤੇ ਚੱਲਦੇ ਆਂ।
ਮੈਨੂੰ ਫਿਕਰ ਰਹਿੰਦੀ ਐ ਤੇਰੀ ਤਾਂ ਮੈਂ ਸਾਹ ਮਰ ਜਾਨੀ ਵੇ।
ਹਾਏ ਨੀ, ਇੰਨੀ ਫਿਕਰ ਉਹਦੀ, ਸੱਦ ਲੈ ਕੋਲੇ ਆਪਦੇ ਪੁਰਾਣੇ ਖਸਮ ਨੂੰ ਫਿਰ। ਕੱਲਾ ਬੈਠਾ ਉਹ ਵੀ ਰੋਈ ਜਾਂਦਾ ਵਿਚਾਰਾ।
ਕਿਹੜੀ ਗੱਲ ਦੀ ਮੈਂ ਸਜ਼ਾ ਦੱਸ ਭੁਗਤਾਂ, ਕੀਤਾ ਵੀ ਗੁਨਾਹ ਕੋਈ ਨਾ।
ਤੇਰੇ ਤੋਂ ਬਿਨਾਂ ਕਿਸੇ ਨੇ ਦਿੱਤੀ ਨਹੀਂ ਉਹਨੂੰ ਲਾ ਕੇ ਖਾਣ ਨੂੰ ਰੋਟੀ।
कैसी अपमानजनक बातें कर रहा है लड़का, ये अश्लील है ये लौंडा।
ਵਿਹਲਿਆਂ ਨੂੰ ਕਿਹੜਾ ਹੁੰਦੀ ਪਚਦੀ ਆ, ਜਨਤਾ ਨੂੰ ਫੂਕਣ ਦਾ ਆਉਂਦਾ ਏ ਸਵਾਦ ਜਦੋਂ ਪਤਾ ਹੋਵੇ ਇਹ।
ਅਸੀਂ ਤੇਰੇ ਤੋਂ ਮੱਚਾਂਗੇ? ਮੱਚੇ ਤੇਰੀ ਬੁੰਡ ਜਿਹੜੀ ਜਣੇ ਖਣੇ ਅੱਗੇ ਕਰ ਦੇਣੀ ਐ। ਅਖੇ ਮੈਂ ਛੱਡ ਕੇ ਆਈ ਐ। ਤੇਰੀ ਮਾਰ ਮਾਰ ਕੇ ਤਾਂ ਅਗਲੇ ਨੇ ਬਰਾਂਡਾ ਬਣਾਤੀ, ਹੋਰ ਬਰਾਂਡੇ 'ਚ ਸੋਫੇ ਲਵਾਉਣੇ ਸੀ।
ਟੀਜ਼ਰ ਹੀ ਵੇਖਿਆ ਏ, ਪਿਕਚਰ ਤਾਂ ਬਾਕੀ ਏ।
ਹਾਂਜੀ, ਅਸੀਂ ਤਾਂ ਕੱਲਾ ਟੀਜ਼ਰ ਹੀ ਦੇਖਿਆ। ਕੁੱਲੜ ਪੀਜੇ ਵਾਂਗ ਕੋਈ ਵੀਡੀਓ ਲੀਕ ਕਰਨੀ ਸੀ, ਫਿਲਮ ਵੀ ਦੇਖ ਲੈਂਦੇ। ਫਿਰ ਤੇਰਾ ਖਸਮ ਵੀ ਕਹਿੰਦਾ, ਪਿੱਠਲਪ੍ਰੀਤ ਆਪਕੇ ਡੋਹੇ ਉੱਪਰ ਕਿਉਂ ਹੈ?
ਹੁਣ ਚੱਲਦੇ ਆਂ ਮਹਿਕਪ੍ਰੀਤ ਦੇ ਘਰ ਵਾਲੇ ਦੀ ਕਾਲ ਰਿਕਾਰਡਿੰਗ ਤੇ। ਸੁਣ ਤਾਂ ਸਾਰਿਆਂ ਨੇ ਲੈਤੀ ਹੋਊ। 25 ਦਿਨਾਂ ਦਾ ਪਿਆਰ, 26ਵੇਂ ਦਿਨ ਲੈ ਗਿਆ ਘਰ, ਕਹਿੰਦਾ ਬਹਿ ਜਾ ਨਾਲ ਲੈ ਚੱਲੂ ਅੰਬਰਾਂ ਦੇ ਪਾਰ। 28 29 ਦਿਨ ਕਮਰੇ 'ਚ ਖੇਡੀ ਗਈ ਫੁੱਟਬਾਲ, 30ਵੇਂ ਦਿਨ ਘਰ ਵਾਲੀ ਫਰਾਰ। ਫਿਰ ਕਹਿੰਦੇ ਜੱਸੀ ਗਾਲਾਂ ਕੱਢਦਾ। ਜੱਸੀ ਗਾਲਾਂ ਨਾ ਕੱਢੇ ਤਾਂ ਹੋਰ ਕੀ ਕਰੇ? ਗੱਲ ਇੱਥੇ ਨਹੀਂ ਮੁੱਕਦੀ। ਧੰਦਾ ਕਰਦੀ ਆ ਪਤਾ ਨਹੀਂ ਵਪਾਰ, ਖਸਮ ਬਣਾਈ ਬੈਠੀ ਆ ਚਾਰ ਚਾਰ। ਦੋ ਛੱਡ ਗਏ, ਤੀਜੇ ਨਾਲ ਭੱਜ ਗਈ ਤੇ ਚੌਥਾ ਬੈਠਾ ਤਿਆਰ ਸਤਿਗੁਰ ਚਹਿਲ। ਹੁਣ ਇਹਦੇ ਨਾਲ ਪਤਾ ਨਹੀਂ ਕੀ ਚੰਨ ਚਾੜੂ। ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਵਿੱਚ ਨਹੀਂ ਪਾੜੂ।